ਮੈਨੂੰ ਤੰਗ ਪਰੇਸ਼ਾਨ ਕਰਨ ਲੱਗੀ। ਕੈਨੇਡਾ 'ਚ ਮੇਰਾ ਇੰਨਾ ਬੁਰਾ ਹਾਲ ਹੋ ਗਿਆ, ਇਹਨੇ ਮੁੰਡੇ ਵੀ ਭੇਜੇ ਮੇਰੇ ਪਿੱਛੇ, ਮੇਰਾ ਗੋਲਡ ਬਕਾਤਾ, ਮੇਰੇ ਪਲਾਟ ਬਕਾਤੇ। ਮੈਨੂੰ ਕਹਿੰਦੇ ਤੇਰੇ ਤੇ ਪਰਚਾ ਹੋ ਜੂ। ਮੈਂ 40 ਲੱਖ ਰੁਪਈਆ ਜਿਹੜਾ 40 ਲੱਖ ਲਾਇਆ, ਉਹ ਪਰਚੇ ਵਾਸਤੇ ਲਾਇਆ।
ਸੜਕ ਤੇ ਇਹਨੂੰ ਲਿਆਤਾ, ਸਮਾਨ ਕੱਢਤਾ, ਇਹ 3 ਦਿਨ ਸੜਕ ਤੇ ਰੁਲਦਾ ਰਿਹਾ। ਸਾਡੇ ਪਿੰਡ ਦੇ ਮੁੰਡੇ ਸੀਗੇ, ਕਹਿੰਦੇ ਆਂਟੀ ਤੁਸੀਂ ਉਹਨੂੰ ਬੁਲਾ ਲਓ, ਉਹਦੀ ਹਾਲਾਤ ਮਾੜੀ ਆ। ਜਿਹੜਾ ਗੋਲਡੀ ਸੰਦੀਪ ਇੱਥੇ ਸੀ, ਉਹ ਸੰਦੀਪ ਹੈ ਨਹੀਂ ਇੱਥੇ, ਬ੍ਰਿਜ ਤੇ ਗਿਆ, ਸੁਸਾਈਡ ਕਰ ਰਹੇ ਨੇ। ਫੇਰ ਸੋਚਣਾ ਵੀ ਮੇਰੇ ਪੇਰੈਂਟਸ ਤੇ ਇੰਨਾ ਕਰਜ਼ਾ, ਮੈਂ ਇਹ ਕੁਛ ਕਿਉਂ ਕਰਨਾ। ਉਹਨੇ ਇਹਦੇ ਮਗਰ ਪੁਲਿਸ ਭੇਜਤੀ। ਜਦੋਂ ਪੁਲਿਸ ਭੇਜੀ, ਉਹ ਕਹਿੰਦੇ ਵੀ ਤੂੰ ਇਹਨੂੰ ਫੋਨ ਨਹੀਂ ਕਰਨਾ, ਨਾ ਇਹਦੇ ਫੈਮਿਲੀ ਨੂੰ, ਕਿਉਂਕਿ ਉਹਦੀ ਫੈਮਿਲੀ ਹਜੇ ਸਹੁਰੇ ਨਹੀਂ ਸੀ, ਇਹਦਾ ਕਿਹੜਾ ਤਲਾਕ ਹੋ ਗਿਆ ਸੀਗਾ। ਕੈਨੇਡਾ ਦੀ ਕਰਕੇ ਤਾਂ ਹੀ ਕਹਿੰਦੇ ਨੇ ਵੀ ਅਸੀਂ ਛੱਡ ਦਈਏ, ਸਾਡੀ ਕੁੜੀ ਤਾਂ ਕੈਨੇਡਾ ਬੈਠੇ ਡਾਲਰ ਆਉਂਦੇ ਆ। ਉਹਨਾਂ ਨੇ ਮੁੰਡੇ ਤੋਂ ਕੀ ਲੈਣਾ, ਉਹਨਾਂ ਤਾਂ ਮੁੰਡੇ ਬਥੇਰੇ ਹੋਰ ਲੱਭ ਜਾਣਗੇ। ਫੇਰ ਇੱਥੇ ਹੁਣ ਮੁੰਡਾ ਇੱਥੇ ਆ ਗਿਆ ਸੰਦੀਪ, ਹੁਣ ਤਲਾਕ ਦੇ ਪੇਪਰ ਭੇਜ ਰਹੀ ਆ ਵੀ ਮੈਂ ਛੇਤੀ ਦੂਜਾ ਵਿਆਹ ਕਰਾਵਾਂ, ਵੀ ਇਹਦਾ ਤਲਾਕ ਮੈਂ ਇਹ ਤੋਂ ਲੈ ਲਵਾਂ। ਜਨੇ
ਨਵੇਂ ਸਾਲ ਵਾਲੇ ਦਿਨ 7 ਵਜੇ ਘਰੋਂ ਗਈ। ਮੈਂ ਕਿਹਾ ਮੈਨੂੰ ਵੀ ਨਾਲ ਲੈ ਚੱਲ। ਕਹਿੰਦੀ ਵੀ ਕੁੜੀਆਂ ਦਾ ਕੰਮ ਆ। ਇਹ ਗਈ ਕਲੱਬ ਤੇ ਆ ਕੇ ਇਹਨੂੰ ਕੋਈ ਇਹਦੀ ਭੂਆ ਦੀ ਕੁੜੀ ਨੂੰ ਕੋਈ ਹੋਸ਼ ਨਹੀਂ। 11:19 ਤੇ ਆਈਆਂ, ਇਹਨਾਂ ਨੇ ਮੈਨੂੰ ਕੁਛ ਨਹੀਂ ਪੁੱਛਿਆ, ਕੋਈ ਗੱਲ ਨਹੀਂ ਕੀਤੀ, ਆ ਕੇ ਪੈ ਗਈ।
ਜਦੋਂ ਉਹਨਾਂ ਦੀ ਕੁੜੀ ਕੈਨੇਡਾ ਚਲੀ ਗਈ, ਉਦੋਂ ਹੀ ਅਸੀਂ ਬਦਲੇ ਆ। ਪਹਿਲਾਂ ਅਸੀਂ ਚੰਗੇ ਸੀ 4 ਸਾਲ, ਉਦੋਂ ਹੀ ਆਪਦੀ ਧੀ ਨੂੰ ਲੈ ਜਾਂਦੇ, ਸਾਨੂੰ ਕਰਜ਼ਾਈ ਨਾ ਕਰਦੇ। ਉਹਨਾਂ ਨੇ ਮੁੰਡੇ ਸੰਦੀਪ ਨਾਲ ਨਹੀਂ ਵਿਆਹ ਕੀਤਾ, ਉਹਨਾਂ ਨੇ ਕੈਨੇਡਾ ਨਾਲ ਵਿਆਹ ਕੀਤਾ ਵਾ। 3.5 ਸਾਲ ਵਸ ਕੇ ਗਈ ਆ। ਸਾਡੇ ਬੱਚੇ, ਸਾਡੀ ਫੈਮਿਲੀ ਦੇ ਵਿੱਚ ਨਸ਼ੇ ਦਾ ਕੋਈ ਨਾਂ ਹੀ ਨਹੀਂ। ਹੁਣ ਉੱਥੇ ਕਹਿੰਦੀ ਆ ਨਸ਼ਾ, ਵੀ ਜਦੋਂ ਉਦੋਂ ਨਸ਼ਾ ਕਰਦਾ ਸੀ, ਉਦੋਂ ਕਿਉਂ ਨਹੀਂ ਛੱਡਿਆ ਇੰਡੀਆ ਦੇ ਵਿੱਚ? ਕਹਿੰਦੀ ਸੀ ਵੀ ਆਪਦੇ ਪੇਰੈਂਟਸ ਛੱਡ। ਇਹ ਕਹਿੰਦਾ ਮੈਂ ਕਿਵੇਂ ਛੱਡ ਸਕਦਾ, ਮੈਨੂੰ ਇੱਥੇ ਤੱਕ ਪਹੁੰਚਾਇਆ, ਇੰਨਾ ਪੈਸਾ ਲਾਇਆ, ਮੈਂ ਕਿੱਥੋਂ ਛੱਡਾਂ, ਮੇਰੇ ਮਾਪੇ ਤਾਂ ਕਰਜ਼ਾਈ ਨੇ।
ਕਿੰਨਾ ਪੈਸਾ ਲੱਗਿਆ ਸੀ ਸਾਰਾ?
ਸਾਡਾ 30-35 ਲੱਖ ਉਦੋਂ ਲੱਗ ਗਿਆ, ਜਿਹੜੇ 4 ਸਾਲ ਰਹੀ ਆ। 4 ਸਾਲ ਅਸੀਂ ਇੰਨਾ ਕੁਝ ਕਰਵਾਇਆ, ਉਹ ਤਾਂ ਅਸੀਂ ਸਾਡੇ ਆਈਡੀਆ 'ਚ ਨਹੀਂ ਹੈਗਾ, ਉਹ ਤਾਂ ਅਸੀਂ ਯਾਦ ਹੀ ਨਹੀਂ ਸਾਨੂੰ ਵੀ ਇੰਨਾ ਪੈਸਾ ਲਾ। 40 ਦੇ ਨੇੜ ਸਾਡਾ ਇਹ ਕੁਝ ਹੋਇਆ।
RMB television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ। ਵਿਦੇਸ਼ ਜਾਣ ਦੇ ਚੱਕਰ ਦੇ ਵਿੱਚ ਕੁੜੀਆਂ ਦੇ ਵੱਲੋਂ ਦਿੱਤੇ ਗਏ ਧੋਖੇ ਦੇ ਸ਼ਿਕਾਰ ਹੋਏ ਜੋ ਮੁੰਡੇ, ਅੱਜ ਲੁਧਿਆਣਾ ਦੇ ਵਿੱਚ ਭਾਰੀ ਇਕੱਠ ਰੱਖਿਆ ਗਿਆ ਇਹਨਾਂ ਮੁੰਡਿਆਂ ਦੇ ਵੱਲੋਂ। 55 ਦੇ ਕਰੀਬ ਪਰਿਵਾਰ ਇੱਥੇ ਪਹੁੰਚੇ ਨੇ ਜੋ ਧੋਖਾਧੜੀ ਦੇ ਸ਼ਿਕਾਰ ਹੋਏ ਨੇ। ਵਿਆਹ ਕਰਵਾ ਕੇ ਵਿਦੇਸ਼ ਗਈਆਂ ਕੁੜੀਆਂ ਉੱਥੇ ਜਾ ਕੇ ਬਾਅਦ ਚ ਮੁੰਡਿਆਂ ਨੂੰ ਬੁਲਾਉਂਦੀਆਂ ਨਹੀਂ ਹੈ, ਬਾਅਦ ਚ ਧੋਖਾਧੜੀ ਕਰਦੀਆਂ ਨੇ, ਉਸੇ ਦੇ ਸ਼ਿਕਾਰ ਹੋਏ ਨੇ। ਜ਼ਿਲ੍ਹਾ ਮੋਗੇ, ਮੋਗੇ ਦਾ ਪਿੰਡ ਹੈ ਧੁੱਡੀਕੇ, ਉੱਥੋਂ ਦੇ ਬਾਈ ਸੰਦੀਪ ਦੇ ਇਹਨਾਂ ਦੇ ਨਾਲ ਵੀ ਇਹੀ ਕੁਝ ਹੋਇਆ। ਇਹਨਾਂ ਨੂੰ ਪਹਿਲਾਂ ਬੁਲਾਇਆ ਜਾਂਦਾ ਵਿਦੇਸ਼ ਦੇ ਵਿੱਚ, ਉਸ ਤੋਂ ਬਾਅਦ ਇਹਨਾਂ ਦੇ ਨਾਲ ਧੋਖਾਧੜੀ ਕੀਤੀ ਜਾਂਦੀ ਹੈ। ਬਾਈ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੀ ਮਾਤਾ ਜੀ ਇਹਨਾਂ ਦੇ ਨਾਲ ਨੇ, ਸਾਰਾ ਮਸਲਾ ਜਾਣਦੇ ਹਾਂ ਕੀ ਹੈ। ਮਾਤਾ ਜੀ, ਕੀ ਮਸਲਾ ਹੈ ਕਿ ਕੁੜੀ ਪਹਿਲਾਂ ਮੁੰਡੇ ਨੂੰ ਬੁਲਾਇਆ ਸੀ, ਕੁੜੀ ਵਿਦੇਸ਼ ਗਈ ਸੀ?
ਹਾਂਜੀ, ਕੁੜੀ ਨੂੰ ਅਸੀਂ 4 ਵਾਰ ਆਈਲੈਟਸ ਕਰਵਾਇਆ।
ਹੂੰ।
ਆਪਣੇ ਖਰਚੇ ਤੇ। ਉਦੋਂ ਬਾਅਦ ਅਸੀਂ ਉਹਦੀ ਫਾਈਲ ਲਾਈ ਗਏ। 20 ਦੇ ਵਿੱਚ ਜਨਵਰੀ 'ਚ ਉਹਦੀ ਮੈਰਿਜ ਹੋਈ ਮੇਰੇ ਬੇਟੇ ਦੀ। ਅਸੀਂ ਫਰਵਰੀ 'ਚ ਹੀ ਅਸੀਂ ਫਾਈਲ ਸ਼ੁਰੂ ਕਰ ਲਈ। 21 ਮਾਰਚ ਨੂੰ ਕਰੋਨਾ ਸ਼ੁਰੂ ਹੋ ਗਿਆ। ਲੁਧਿਆਣੇ ਕੈਨ ਵਾਲਿਆਂ ਦੇ ਲਾਈ, ਦੋ ਵਾਰ ਲਾਈ, ਉੱਥੇ ਰਿਜੈਕਟ ਹੋ ਗਈ। ਉੱਥੇ ਵੀ ਸਾਡਾ ਚਲੋ ਖਰਚਾ ਹੋਇਆ, ਤੁਹਾਨੂੰ ਪਤਾ ਹੀ ਆ ਸਾਰਾ। ਉਦੋਂ ਬਾਅਦ ਪਰਲਸ ਵਾਲਿਆਂ ਦੇ ਜਗਰਾਉਂ ਲਾਈ, ਉੱਥੇ ਸਾਡਾ ਬਹੁਤ ਜ਼ਿਆਦਾ ਫੀਸ 1.75 ਲੱਖ ਕੱਟੀ ਗਈ। ਯੂਨੀਵਰਸਿਟੀ ਸੀ ਕਿਉਂਕਿ ਉਹਨਾਂ ਨੇ ਪੈਸੇ ਰਿਟਰਨ ਕਰਦੇ ਕਰਦੇ ਸਾਡੀ, ਜਦੋਂ ਅਸੀਂ ਪੈਸੇ ਕੱਟ ਕੇ ਆਏ, ਜਦੋਂ ਸਾਡੇ ਅਸੀਂ ਆਖਿਆ ਵੀ ਇੰਨੇ ਆ ਗਏ, ਫਿਰ ਉਹ ਕਹਿੰਦੇ ਵੀ ਰਿਟਰਨ ਹੋਣ ਦੇ ਵਿੱਚ ਪੈਸੇ ਇੰਨੇ ਕੱਟੇ ਗਏ। ਚਲੋ ਉਹ ਵੀ ਬਰਦਾਸ਼ਤ ਕੀਤਾ। ਉਸ ਤੋਂ ਬਾਅਦ ਅਸੀਂ ਦੋ ਵਾਰ ਮੋਗੇ ਸਿਮਰ ਵਾਲਿਆਂ ਦੇ ਲਾਈ, ਪੰਜ ਵਾਰ ਹੋਈ। ਫਿਰ ਅਸੀਂ ਕਿਹਾ ਵੀ ਚਲੋ, ਕਹਿੰਦੀ ਵੀ ਮੈਂ ਅਮਰੀਕਾ ਦਾ ਮੇਰਾ ਕਰਾ ਦਿਓ, ਮੈਂ ਉਹ ਕਰ ਲੂੰਗੀ ਪਾਸ, ਵੀ 50,000 ਭਰਨਾ। ਅਸੀਂ ਕਿਹਾ ਚਲੋ, ਅਸੀਂ ਉਹ ਵੀ ਤਿਆਰ ਹੋ ਗਏ। ਸਾਨੂੰ ਐਂ ਸੀ ਸਾਡੀ ਧੀ ਆ, ਸਾਡੀ ਨੂੰਹ ਨਹੀਂ ਸੀਗੀ, ਸਾਡੀ ਧੀ ਹੋਈ ਸੀ ਕਿਉਂਕਿ ਸਾਡੇ ਧੀ ਨਹੀਂ ਸੀ। ਉਹ ਕੁਦਰਤੀ ਉਹਦੀ ਫਰੈਂਡ ਦਾ ਆ ਗਿਆ ਵੀ ਤੁਸੀਂ ਇੱਕ ਵਾਰੀ ਮੇਰੇ ਕਹੇ ਤੇ ਲਾ ਲਓ ਆਂਟੀ ਕੈਨੇਡਾ। ਚੱਲ ਅਸੀਂ ਆਖਿਆ ਚੱਲ ਲਾ ਦਿੰਨੇ ਆ। ਰਾਤੋਂ ਰਾਤ ਸਾਡੀ ਰਾਏ ਬਦਲ ਗਈ। ਚੱਲ ਉੱਥੇ ਟੋਰਾਂਟੋ 'ਚ ਸੀਗਾ ਵਕੀਲ ਉਧਰ ਲਈ, ਉਹਨਾਂ ਨਾਲ ਅਸੀਂ ਸਾਰੇ ਪਰਿਵਾਰ ਨੇ ਗੱਲਬਾਤ ਕੀਤੀ। ਉਹਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਭਾਵੇਂ 16 ਵਾਰ ਰਿਜੈਕਟ ਆ, ਵੀ ਅਸੀਂ ਤੁਹਾਡੀ ਵੀਜ਼ਾ ਆਊਗਾ, ਵੀ ਲੈਣੇ ਪੈਸੇ ਵੱਧਣੇ। ਅਸੀਂ ਕਿਹਾ ਚਲੋ ਠੀਕ ਆ। ਚਲੋ ਛੇਵੀਂ ਵਾਰ ਸਾਡਾ ਵੀਜ਼ਾ ਆਇਆ, ਬਹੁਤ ਖੁਸ਼ੀ ਹੋਈ। ਮੈਰਿਜ ਹੋਈ ਇਹਦੀ ਪਹਿਲਾਂ, ਜਦੋਂ ਉਹਦੇ ਬੈਂਡ ਆ ਗਏ, 5.5 ਬੈਂਡ ਆਏ, ਉਹ ਤਾਂ ਸਾਰੇ ਖੁਸ਼ ਹੋ ਗਏ ਵੀ ਪਤਾ ਨਹੀਂ ਕੀ ਹੋ ਗਿਆ। ਸਾਰੇ ਰਿਸ਼ਤੇਦਾਰਾਂ ਨੇ ਕਹਿਤਾ ਕਿ ਫਾਈਲ ਪਹਿਲਾਂ ਲਾਓ, ਮੈਰਿਜ ਬਾਅਦ ਚ ਕਰਨੀ ਆ। ਸਾਡੀ ਇਹੀ ਸੀ ਵੀ ਮੈਰਿਜ ਵੀ ਅਸੀਂ ਵਿਆਹ ਕੇ ਘਰੇ ਲਿਆਈਏ, ਮੈਰਿਜ ਰਜਿਸਟਰਡ ਹੋਊਗੀ, ਅਸੀਂ ਲਾਵਾਂਗੇ, ਸਾਡਾ ਮਕਸਦ ਹੀ ਹੈਗਾ ਵਾ। ਚਲੋ ਉਹ ਗੱਲ ਤੇ ਨਾ ਆਏ। ਜਦੋਂ ਉਹਦੇ ਚਾਚਾ ਚਾਚੀ ਨੂੰ ਪਤਾ ਲੱਗਿਆ, ਉਹਨਾਂ ਨੇ ਸੋਚਿਆ, ਉਹਨਾਂ ਨੇ ਬਾਅਦ ਵਿੱਚ ਸਾਡੇ ਘਰੇ 5-6 ਜਾਣੇ ਆਏ, ਸਾਡੇ ਮੂਹਰੇ ਐ ਨੀਵੀਂ ਪਾ ਕੇ ਬਹਿ ਗਏ। ਚਲੋ ਅਸੀਂ ਫੇਰ ਵੀ ਧਿੱਜ ਗਏ ਵੀ ਕੋਈ ਗੱਲ ਨਹੀਂ, ਰਿਸ਼ਤਾ ਲੈ ਲਿਆ। ਉਹਨਾਂ ਦਿਨਾਂ ਦੇ ਵਿੱਚ ਜਿਹੜਾ ਇਹਦਾ ਇੱਕ ਭਰਾ ਵਾ, ਉਹ ਨਾ ਸਕੇ ਤਾਏ ਨੂੰ ਦਿੱਤਾ ਹੋਇਆ, ਉਹਨਾਂ ਨੇ ਸਾਡੇ ਸਾਰੇ ਪਿੰਡ 'ਚ ਪਤਾ ਲਿਆ ਵੀ ਇਹ ਕਿਹੋ ਜਿਹੀ ਫੈਮਿਲੀ ਆ। ਉਹ ਕਹਿੰਦੇ ਅੱਖਾਂ ਮੀਚ ਕੇ ਰਿਸ਼ਤਾ ਕਰ ਦਿਓ, ਕੋਈ ਇਹਨਾਂ ਦੇ ਘਰੇ ਨਸ਼ਾ ਨਹੀਂ, ਕੋਈ ਕੁਛ ਨਹੀਂ, ਬਹੁਤ ਕਿਸੇ ਨਾਲ ਵੱਧ ਘੱਟ ਨਹੀਂ ਗੱਲ ਕਰਦੇ, ਵੀ ਵਧੀਆ ਫੈਮਿਲੀ ਆ। ਇਹਦੇ ਡੈਡੀ 37 ਸਾਲ ਬਾਹਰ ਲਾ ਕੇ ਆਏ ਕਤਰ ਦੇ ਵਿੱਚ, ਸਾਰੀ ਕਮਾਈ ਚੱਲ ਅਸੀਂ ਬੱਚਿਆਂ ਤੇ ਇਸ ਤਰ੍ਹਾਂ ਐਡਜਸਟਮੈਂਟ ਕੀਤੀ। ਮੇਰੀ ਫੈਮਿਲੀ ਵੀ ਪਿੱਛੇ ਵਧੀਆ।
ਇਹ ਸਾਰਾ ਖਰਚਾ ਤੁਸੀਂ ਲਾਇਆ ਸੀਗਾ?
ਹਾਂਜੀ, ਉਹਨਾਂ ਦੇ ਅਸੀਂ 1 ਰੁਪਈਏ ਦੇ ਰਵਾਦਾਰ ਨਹੀਂ ਖਰਚੇ ਦੇ, 1 ਰੁਪਈਆ ਵੀ ਕਿੱਥੇ ਹੁੰਦਾ ਕਿਤੇ ਲੈ ਕੇ ਨਹੀਂ ਗਏ। ਇੱਕ ਦਿਨ ਤੁਹਾਡੀ ਆ ਜੀ, ਤੁਹਾਡੀ ਆ, ਤੁਹਾਡੀ ਆ, ਜੋ ਮਰਜ਼ੀ ਕਰੋ। ਉਦੋਂ ਇਹੀ ਸੀ, ਅਸੀਂ ਕਿਹਾ ਜੀ ਸਾਡੀ ਹੋਈ ਆ, ਕੋਈ ਗੱਲ ਨਹੀਂ।
ਨਾ ਵੀ ਲਓ ਵਿੱਚ
ਹੈਂ, ਦਿਆਪ੍ਰੀਤ ਕੌਰ ਤੇ ਉਹਦੀ ਮੰਮੀ ਨੇ, ਰਾਜਵੀਰ ਨੇ ਕਹਣਾ ਤੇਰੀ ਮੰਮੀ ਇੰਨਾ ਕਰਦੀ ਆ, ਤੇਰੇ ਇੰਨੇ ਵਧੀਆ ਬਣਾ ਬਣਾ ਕੇ ਤੈਨੂੰ ਭੇਜਦੀ ਆ ਕੱਪੜੇ, ਤੂੰ ਐ ਰਸੋਈ 'ਚ ਹੀ ਵੜੀ ਰਹਿੰਦੀ, ਤੁਸੀਂ ਕੀ ਬਣਾਉਂਦੇ ਰਹਿੰਦੇ ਹੋ? ਉਹ ਕਹਿੰਦੀ ਮੇਰੀ ਮੰਮੀ ਵੀ ਇਦਾਂ ਦੀ ਹੋਈ ਆ। ਚਲੋ ਜਦੋਂ ਆਈਲੈਟ ਕਰਕੇ ਆਉਣਾ, 4 ਵਜੇ ਆਉਣਾ, ਮੈਂ ਆਉਂਦੀ ਨੂੰ ਦੁੱਧ ਤੇ ਦੋ ਪਰੌਂਠੇ ਬਣਾ ਕੇ ਦੇ ਦੇਣੇ ਵੀ ਥੱਕੀ ਹੋਈ ਆ। ਮੈਂ ਕਹਿਣਾ ਥੱਕੀ ਹੋਈ ਆ ਤੂੰ ਪ੍ਰੀਤ, ਬਹਿ ਜਾ, ਰੈਸਟ ਕਰ ਲਾ। ਮੈਂ ਸਾਰੀ ਦਿਹਾੜੀ ਮੂਹਰੇ ਕੰਮ ਕਰਨਾ, ਮੈਨੂੰ ਐਂ ਹੌਸਲਾ ਸੀ ਮੇਰੇ ਬੱਚਿਆਂ ਦਾ ਕੰਮ ਬਣ ਜਾਊ, ਕਿਉਂਕਿ ਸਾਡੇ 'ਚ ਤਾਂ ਫਰਕ ਨਹੀਂ ਸੀ, ਸਾਨੂੰ ਨਹੀਂ ਪਤਾ ਵੀ ਸਾਡੇ ਢਿੱਡ ਪੈ ਕੇ ਬੈਰ ਲਿਆ। ਚਲੋ ਤੀਵੀਂ ਤੇ ਆਦਮੀ 'ਚ ਨੁਕਤਾਚੀਨੀ ਹੋ ਹੀ ਜਾਂਦੀ ਹੈ ਕਿਤੇ, ਇਹ ਥੋੜ੍ਹੀ ਵੀ ਉਦੋਂ ਆਪਾਂ ਕੁਛ ਨਹੀਂ ਕਹਿਣਾ, ਬਾਹਰ ਜਾ ਕੇ ਇਹ ਨੁਕਤਾਚੀਨੀਆਂ ਕੱਢਣੀਆਂ। 4 ਸਾਲ 3.5 ਸਾਲ ਵਸ ਕੇ ਗਈ ਆ। ਸਾਡੇ ਬੱਚੇ, ਸਾਡੀ ਫੈਮਿਲੀ ਦੇ ਵਿੱਚ ਨਸ਼ੇ ਦਾ ਕੋਈ ਨਾਂ ਹੀ ਨਹੀਂ। ਹੁਣ ਉੱਥੇ ਕਹਿੰਦੀ ਆ ਨਸ਼ਾ, ਵੀ ਜਦੋਂ ਉਦੋਂ ਨਸ਼ਾ ਕਰਦਾ ਸੀ ਉਦੋਂ ਕਿਉਂ ਨਹੀਂ ਛੱਡਿਆ ਇੰਡੀਆ ਦੇ ਵਿੱਚ? ਮੁੰਡੇ ਨਾਲ ਨਹੀਂ ਵਿਆਹ ਕਰਾਇਆ ਸੀ ਉਹਨੇ, ਕੈਨੇਡਾ ਵਾਲੇ ਨਾਲ।
ਇਹ ਮੁੰਡਾ ਨਾਲ ਗਿਆ ਸੀ ਜਾਂ ਬਾਅਦ ਚ ਬੁਲਾਇਆ ਸੀ ਉਹਨਾਂ ਨੇ?
ਇਹ ਬਾਅਦ 'ਚ ਬੁਲਾਇਆ।
ਕਿੰਨੇ ਟਾਈਮ ਬਾਅਦ ਗਿਆ ਸੀ?
ਇਹ ਉਹਨੇ 23 ਦੇ ਵਿੱਚ 7 ਅਪ੍ਰੈਲ ਨੂੰ ਗਈ ਆ, 9 ਤਰੀਕ ਨੂੰ ਕਲਾਸਾਂ ਸੀ। ਅਸੀਂ ਐਟ ਏ ਟਾਈਮ ਸਾਰਾ ਕੁਝ ਫਾਸਟ ਫਾਸਟ ਕੀਤਾ, ਇੰਨੀ ਮਹਿੰਗੀ ਟਿਕਟ ਲਈ। ਫੇਰ ਇਹਨੂੰ ਬੁਲਾਇਆ ਉਹਨੇ ਦਸੰਬਰ ਦੀ 21 ਤਰੀਕ ਨੂੰ ਗਿਆ 23 ਦੇ ਵਿੱਚ ਹੀ। ਜਦੋਂ ਇਹ ਗਿਆ ਉਦੋਂ ਮਗਰੋਂ ਨਵਾਂ ਸਾਲ ਸੀ, ਨਵੇਂ ਸਾਲ ਨੂੰ ਮੇਰੇ ਬੇਟੇ ਨੂੰ ਪੁੱਛਿਆ ਨਹੀਂ, ਆਪ ਆਪਦੀਆਂ ਫਰੈਂਡਾਂ ਨਾਲ ਇੰਜੋਏ ਕਰਦੀ ਰਹੀ। ਕਿਉਂ ਜਾਂਦੀ ਸੀ ਬਾਹਰ, ਕਾਲਜ ਜਾਣ ਲੱਗੇ 1 ਘੰਟਾ, ਆਉਣ ਲੱਗੇ 3 ਘੰਟੇ।
ਪੱਬ ਕਲੱਬਾਂ 'ਚ ਜਾਂਦੀ
ਇਹਨੇ ਪੁੱਛਣਾ ਸੀ ਨਾ, ਇਹਨੂੰ ਰੋਟੀ ਨਹੀਂ ਪੁੱਛਦੀ ਸੀਗੀ। ਚਲੋ ਇਸ ਤਰ੍ਹਾਂ ਹੁੰਦੇ ਹੁੰਦੇ ਜਦੋਂ ਉਹਦਾ ਵੀਜ਼ਾ ਆ ਗਿਆ ਸੀ, ਭੇਜਿਆ, ਸਾਨੂੰ ਇੰਨੀ ਖੁਸ਼ੀ ਹੋਈ। ਅਸੀਂ ਇਹਨੂੰ ਮੌਲਾਂ ਚੋਂ ਹੀ ਸਾਰਾ ਲੁਧਿਆਣੇ ਸਮਾਨ ਖਰੀਦਿਆ, ਅਸੀਂ ਨਾਲ ਨਹੀਂ ਗਏ, ATM ਦੇਤਾ। ਸਾਨੂੰ ਇੰਨੀ ਖੁਸ਼ੀ ਸੀ ਵੀ ਚਲੋ ਸਾਡੀ ਬੱਚੀ ਗਈ ਆ। ਹੈ ਉਹਨਾਂ ਦੇ ਪੇਰੈਂਟਸ ਨੂੰ ਤਾਂ ਖੁਸ਼ੀ ਹੋ ਗਈ ਵੀ ਸਾਡੀ ਧੀ ਦਾ ਬਣ ਗਿਆ, ਸਾਨੂੰ ਕੀ ਪਤਾ ਸੀ ਅੰਦਰ ਅੰਦਰ ਇਹਨਾਂ ਦੇ ਕੀ ਆ। ਚਲੋ ਉਦੋਂ ਬਾਅਦ ਇਹਨਾਂ ਦੇ ਮਾਂ-ਬਾਪ 2 ਵਾਰ ਆਏ, ਇਹਨੂੰ ਮੋਢੇ ਤੇ ਥਾਪੀ ਕਰਕੇ ਕਹਿੰਦਾ, ਪੁੱਤ ਤੂੰ ਸਾਨੂੰ ਪਹਿਲਾਂ, ਉਹ ਸਾਡੀ ਦਿਆਪ੍ਰੀਤ ਸਾਨੂੰ ਬਾਅਦ ਚ, ਮੈਂ ਤਾਂ ਇੱਥੇ ਲਿਆ ਕੇ ਵੱਢ ਦੂੰ।
ਜਸਵਿੰਦਰ ਸਿੰਘ ਨਾਲ।
ਜਸਵਿੰਦਰ ਸਿੰਘ ਉਹਦਾ ਪਿਤਾ ਗਹੌਰ ਵਾਲਾ, ਕਹਿੰਦਾ ਮੈਂ ਇੱਥੇ ਵੱਢ ਦੂੰ ਜੇ ਕੁੜੀ, ਉਹ ਦੀਪੇ ਕਹਿੰਦੇ ਆ ਕੁੜੀ ਨੂੰ ਪਿੰਡ 'ਚ ਛੋਟਾ ਨਾਂ, ਵੀ ਅਸੀਂ ਇੱਥੇ ਲਿਆ ਕੇ ਵੱਢ ਦਾਂਗੇ ਜੇ ਤੇਰੇ ਨਾਲ ਐਂ ਕਰੂ, ਤੂੰ ਪੁੱਤ ਸਾਨੂੰ ਪਹਿਲਾਂ ਪਹਿਲਾਂ ਦੱਸੀ। ਚਲੋ ਠੀਕ ਆ, ਉਹਨੇ ਧੱਕੇ ਨਾਲ ਲਾਈ ਗਈ, ਲਾਤਾ, ਆ ਗਿਆ ਵੀਜ਼ਾ। ਚਲੋ ਇਹ ਚਲਿਆ ਗਿਆ। ਇਹ ਗੋਲਡ ਦੀ ਚੈਨ ਕਹਿੰਦਾ ਮੰਮੀ ਮੈਂ ਕੋਈ ਗਿਫਟ ਲੈ ਕੇ ਜਾਣਾ ਦਿਆਪ੍ਰੀਤ ਵਾਸਤੇ। ਮੈਂ ਕਿਹਾ ਚੱਲ ਲੈ ਜਾ, ਸਾਨੂੰ ਤਾਂ ਅਸੀਂ ਬੱਚਿਆਂ ਦੀ ਖੁਸ਼ੀ ਆ ਵੀ ਚੱਲ ਕਮਾਉਣੇ ਆ, ਜਿੱਥੇ ਇੰਨਾ ਪੈਸਾ ਲਾਇਆ ਇਹ ਕੀ ਆ। ਚਲੋ ਇਹ ਗੋਲਡ ਦੀ ਚੈਨ ਲੈ ਗਿਆ, ਉਹਨੂੰ ਚਾਅ ਨਾ, ਸਾਨੂੰ ਕੋਈ ਚਾਅ ਨਾ, ਉਹਨੇ ਵੀਡੀਓ ਨਹੀਂ ਭੇਜੀ ਬਾਅਦ ਚ, ਸਾਨੂੰ ਕੁਛ ਨਹੀਂ ਭੇਜਿਆ। ਹੌਲੀ ਹੌਲੀ ਇਹਨੂੰ ਬੰਦ ਉੱਥੇ ਤੰਗ ਕਰੀ ਗਈ, ਸਾਨੂੰ ਇਹਨੇ ਮੁੰਡੇ ਨੇ ਕੁਛ ਨਹੀਂ ਦੱਸਿਆ। ਇਹ ਸੋਚਦਾ ਸੀ ਵੀ ਮੇਰੇ ਪੇਰੈਂਟਸ ਨੇ 4 ਸਾਲ ਕੱਟ ਕੇ ਵੀ ਇੰਨਾ ਕੁਛ ਕੀਤਾ, ਵੀ ਹੁਣ ਇਹ ਕੀ ਕਰਦੀ ਆ, ਸ਼ਾਇਦ ਲੋਟ ਆ ਜੂ, ਇਹਨੇ ਮਿੰਨਤਾਂ ਕਰਨੀਆਂ। ਚਲੋ ਹੌਲੀ ਹੌਲੀ ਵਿਗੜਦੇ ਵਿਗੜਦੇ ਇਹ ਵਿਗੜਦੀ ਗਈ। 23 ਦਸੰਬਰ ਦੇ ਵਿੱਚ 21 ਤਰੀਕ ਨੂੰ ਗਿਆ, ਅਪ੍ਰੈਲ ਦੇ ਵਿੱਚ ਚਲੋ ਇਹਨਾਂ ਦੀ ਅਣਬਣ ਬੱਚੇ, ਜਦੋਂ ਉਹ ਕਹਿੰਦੀ ਸੀ ਵੀ ਆਪਦੇ ਪੇਰੈਂਟਸ ਛੱਡ, ਇਹ ਕਹਿੰਦਾ ਮੈਂ ਕਿਵੇਂ ਛੱਡ ਸਕਦਾ, ਮੈਨੂੰ ਇੱਥੇ ਤੱਕ ਪਹੁੰਚਾਇਆ, ਇੰਨਾ ਪੈਸਾ ਲਾਇਆ, ਮੈਂ ਕਿੱਥੋਂ ਛੱਡਾਂ, ਮੇਰੇ ਮਾਂ-ਬਾਪ ਤਾਂ ਕਰਜ਼ਈ ਨੇ, ਬੈਂਕ ਲੋਨ ਲਿਆ। ਇਹਦੇ ਡੈਡੀ ਦੇ ਫਰੈਂਡ ਸੁਲਤਾਨਪੁਰ ਦੁਬਈ 'ਚ ਸੀਗੇ, ਅਸੀਂ ਉੱਥੋਂ ਪੈਸਾ ਮੰਗਾਇਆ, ਇਹਦੇ ਨਾਨਕਿਆਂ ਤੋਂ ਪੈਸਾ ਲਿਆ ਕਿਉਂਕਿ ਵਧੀਆ ਜੋਬ 'ਤੇ ਨੇ ਉਹ ਸਾਰਾ ਕੁਛ। ਗੋਲਡ ਲੋਨ ਲਿਆ, ਗੋਲਡ ਅਸੀਂ ਵੇਚਿਆ ਉਹਨਾਂ ਟਾਈਮਾਂ ਦੇ ਵਿੱਚ 42,000 ਨੂੰ, ਹਾਲਾਂਕਿ ਅੱਜ ਲੱਖ ਰੁਪਏ ਦਾ ਰੇਟ ਆ।
3.5 ਤੋਲੇ ਵੇਚਿਆ ਸੀ ਬਾਕੀ, ਕਿਉਂਕਿ ਇਹਦੇ ਡੈਡੀ ਬਾਹਰ ਸੀ, ਹਰੇਕ ਵਾਰੀ ਗੋਲਡ ਲੈ ਕੇ ਆਉਂਦੇ ਸੀ ਬਾਹਰੋਂ ਕਤਰ ਦੇ ਵਿੱਚੋਂ 24 ਕੈਰਟ ਦਾ। ਮੇਰਾ ਸਾਂਭਿਆ ਪਿਆ ਸੀ ਵੀ ਮੈਂ ਸਾਰੇ ਬੱਚਿਆਂ ਵਾਸਤੇ। ਚੱਲ ਉਹਦੇ ਅਸੀਂ ਆਖਿਆ ਚੱਲ ਕੋਈ ਨਾ, ਇਹਦੇ ਜੇ ਲੱਗ ਗਿਆ ਕੋਈ ਨਾ, ਅਸੀਂ ਕਮਾਈ ਕਰਨਗੇ, ਅਸੀਂ ਬਣਾ ਲਾਂਗੇ, ਫਿਰ ਅਸੀਂ ਗੋਲਡ ਤੋਂ ਕੀ ਲੈਣਾ, ਬੱਚਿਆਂ ਦਾ ਕੰਮ ਬਣਨਾ ਚਾਹੀਦਾ। ਚਲੋ ਇਸ ਤਰ੍ਹਾਂ ਮਕਸਦ ਅਸੀਂ ਕਰਦੇ ਕਰਦੇ ਇੱਥੇ ਤੱਕ ਪਹੁੰਚ ਗਏ। ਚਲੋ ਬੇਟੇ ਦੇ ਨਾਲ ਇਹ ਉਹਨੇ ਕੁਛ ਕੀਤਾ। ਜਦੋਂ ਸਾਨੂੰ ਪਤਾ ਲੱਗਿਆ ਸੀ ਇਹਦੇ ਪੇਰੈਂਟਸ ਕੋਲ ਗਏ, ਸਿਆਣੇ ਬੰਦੇ ਸਾਡੇ ਘਰਾਂ ਦੇ ਗਏ, ਉਹਨਾਂ ਨੇ ਕੋਈ ਨਾ ਗੱਲ ਮੰਨੀ। ਉਦੋਂ ਬਾਅਦ ਅਸੀਂ ਸੁਬਾਹ ਸਾਝਰੇ 8 ਵਜੇ ਨੂੰ ਪਹੁੰਚ ਗਏ ਉਹਨਾਂ ਦੇ ਘਰ, ਇਹਦੇ ਤਾਇਆ ਤਾਈ, ਸਾਡੀ ਫੈਮਿਲੀ। ਸਾਨੂੰ ਨਾ ਚੰਗੀ ਤਰ੍ਹਾਂ ਉਹਨਾਂ ਨੇ ਚਾਹ ਪੁੱਛੀ, ਕਿੱਥੇ ਗਏ, ਸਾਡੇ ਪੈਰਾਂ ਥੱਲੇ ਹੱਥ ਦਿੰਦੇ ਸੀ, ਇੰਨਾ ਕਰਦੇ ਸੀ ਵੀ ਉਹ ਢੁੱਡੀ ਵਰਗਾ ਕੋਈ ਹੈ ਨਹੀਂ। ਤੇ ਹੁਣ ਕਿਉਂ ਜਦੋਂ ਉਹਨਾਂ ਦੀ ਕੁੜੀ ਕੈਨੇਡਾ ਚਲੀ ਗਈ ਉਦੋਂ ਹੀ ਅਸੀਂ ਬਦਲੇ ਆ। ਪਹਿਲਾਂ ਅਸੀਂ ਚੰਗੇ ਸੀ 4 ਸਾਲ, ਉਦੋਂ ਹੀ ਆਪਦੀ ਧੀ ਨੂੰ ਲੈ ਜਾਂਦੇ, ਸਾਨੂੰ ਕਰਜ਼ਾਈ ਨਾ ਕਰਦੇ। ਉਹਨਾਂ ਨੇ ਮੁੰਡੇ ਸੰਦੀਪ ਨਾਲ ਨਹੀਂ ਵਿਆਹ ਕੀਤਾ, ਉਹਨਾਂ ਨੇ ਕੈਨੇਡਾ ਨਾਲ ਵਿਆਹ ਕੀਤਾ ਵਾ। ਹੁਣ ਅਸੀਂ ਤਾਂ ਸਾਡੇ ਤਾਂ ਬੈਂਕ ਲੋਨ ਉਹ ਤਾਂ ਭੇਜੀ ਜਾਂਦੀ ਹੈ ਪੈਸੇ ਕਮਾ ਕੇ।
ਕਿੰਨਾ ਪੈਸਾ ਲੱਗਿਆ ਸੀ ਸਾਰਾ?
ਸਾਡਾ 30-35 ਲੱਖ ਉਦੋਂ ਲੱਗ ਗਿਆ ਜਿਹੜੇ 4 ਸਾਲ ਰਹੀ ਆ। 4 ਸਾਲ ਅਸੀਂ ਇੰਨਾ ਕੁਛ ਕਰਵਾਇਆ, ਸਮਝ ਲਓ ਪੰਜ ਛੇ, ਉਹ ਤਾਂ ਅਸੀਂ ਸਾਡੇ ਆਈਡੀਏ 'ਚ ਨਹੀਂ ਹੈਗਾ, ਉਹ ਤਾਂ ਅਸੀਂ ਯਾਦ ਹੀ ਨਹੀਂ ਸਾਨੂੰ ਵੀ ਇੰਨਾ ਪੈਸਾ 40 ਦੇ ਨੇੜ ਸਾਡਾ ਇਹ ਕੁਛ ਹੋਇਆ।
40 ਦੇ ਨੇੜੇ ਤੇੜੇ
ਇਹ ਜਦੋਂ ਵੀ ਇੱਥੇ ਸੀਗੀ, ਇਹ ਦੂਜੇ ਦਿਨ ਹੀ ਕਹਿ ਦੇਣਾ ਗੋਲਡੀ ਮੈਨੂੰ ਲੈ ਜਾ, ਮੈਂ ਨਹੀਂ ਇੱਥੇ ਰਹਿਣਾ।
ਆਪਦੇ ਪੇਕੇ
ਸਾਡੇ ਕੋਲ ਹੀ ਰਹਿੰਦੀ ਸੀ ਜਦੋਂ ਪੇਕੇ ਜਾਂਦੀ ਸੀ ਨਾ, ਰਹਿੰਦੀ ਨਹੀਂ ਸੀ, ਸਾਡੇ ਕੋਲ ਹੀ ਰਹਿੰਦੀ ਸੀ, ਸਾਡਾ ਬਹੁਤ ਪਿਆਰ ਕਰਦੀ ਸੀ। ਅਸੀਂ ਵੀ, ਮੈਨੂੰ ਹਜੇ ਤੱਕ ਥੋੜ੍ਹਾ ਚਿਰ ਹੋ ਗਿਆ ਵਿਸ਼ਵਾਸ ਨਹੀਂ ਸੀ ਆਉਂਦਾ ਵੀ ਦਿਆਪ੍ਰੀਤ ਐਂ ਕਰ ਗਈ। ਡਿਪਰੈਸ਼ਨ ਇੰਨਾ ਹੁੰਦਾ, ਅਸੀਂ ਦਵਾਈਆਂ 'ਤੇ ਇੰਨੇ ਲੱਗੇ ਹੋਏ ਹਾਂ, ਸਾਰੀ ਰਾਤ ਨਹੀਂ ਇਹ ਸੌਂਦਾ, ਮੈਂ ਇਹਦੀ ਨਿਗਾਹ ਰੱਖਦੀ ਹਾਂ, ਮੇਰੇ ਨਾਲ ਕੋਲੇ ਬੈੱਡ 'ਤੇ ਪੈਂਦਾ ਵੀ ਕਦੇ ਕਿਵੇਂ ਆ ਕਦੇ ਕਿਵੇਂ। ਮੈਨੂੰ ਵੀ ਕਿਹੜਾ ਕੋਲੇ ਨੀਂਦ ਆਉਂਦੀ ਹੈ ਜਦੋਂ ਬੱਚਾ ਐ ਹੋਵੇ ਡਿਪਰੈਸ਼ਨ ਦੇ ਵਿੱਚ, ਹੈ ਨਾ। ਮਨ 'ਤੇ ਆਉਂਦਾ ਵੀ ਹੁਣ ਇਹਨਾਂ ਨੇ ਕੀ ਕਰਨਾ ਸੀ, ਜ਼ਿੰਦਗੀ ਅੱਗੇ ਵਧਣੀ ਸੀ, ਇਹਨੇ ਸਾਨੂੰ ਕਿੱਥੇ ਰੋਲਤਾ, ਇਹਨੂੰ ਉੱਥੇ ਹੋਰ ਚੰਗੇ ਲੱਗਣ ਲੱਗ ਗਏ। ਫਿਰ ਮਾਂ ਬਾਪ ਕਹਿੰਦੇ ਆ ਤੁਸੀਂ ਐਂ ਕਹਿੰਦੇ, ਫਿਰ ਕਵਾਂਗੇ ਹੀ ਨਾ ਵੀ ਮੇਰੇ ਬੇਟੇ ਨੂੰ ਸੋਨੇ ਵਰਗੇ ਨੂੰ, ਉਦੋਂ ਤਾਂ ਕਹਿੰਦੇ ਸੀ ਸਾਡੇ ਜਵਾਈ ਨੂੰ ਨਜ਼ਰ ਨਾ ਲੱਗ ਜੇ, ਇੰਨਾ ਸੋਹਣਾ, ਸਾਰਿਆਂ ਨੂੰ ਉੱਥੇ ਘਰੋਂ ਦਰੋਂ ਬਾਹਰ ਨਹੀਂ ਸੀ ਹੋਈ, ਅੰਦਰੇ ਅੰਦਰ ਜੋ ਕਰਨਾ, ਇੱਥੇ ਗੱਡੀਆਂ 'ਚ ਜਾਣਾ, ਏਸੀਆਂ 'ਚ ਸੌਣਾ।
ਘਰੋਂ ਬਾਹਰ ਨਹੀਂ ਕੱਢਦੇ ਹੁੰਦੇ ਸੀ ਵੀਰੇ।
ਉਹ ਸੁੱਖ ਸਹੂਲਤਾਂ ਭੁੱਲ ਗਈ, ਉਹ ਢੁੱਡੀ ਵਾਲੀ ਮਾਂ ਨੂੰ ਭੁੱਲ ਗਈ। ਕਹਿੰਦੀ ਸੀ ਮੇਰੀ ਮਾਂ ਇਹੀ ਆ, ਮੈਨੂੰ ਟਿਫਨਾਂ 'ਚ ਰੋਟੀ ਪਾ ਕੇ ਦਿੰਦੀ ਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਦੋਂ ਸਬਜ਼ੀ ਬਣਾ। ਹੁਣ ਉਹਨੂੰ ਆਪਦੀ ਮਾਂ ਉਹ ਭੁੱਲ ਗਈ, ਉਹ ਯਾਦਾਂ ਨਹੀਂ ਆਉਂਦੀਆਂ ਸੀਗੀਆਂ ਵੀ ਮੈਂ ਉਹਨਾਂ ਨੇ ਕੀ ਕਰ ਰਹੀ ਹਾਂ। ਅਸੀਂ ਕਹਿਣਾ ਦਿਆਪ੍ਰੀਤ ਆਪਣੀ ਆਹ ਅਕਾਊਂਟ 'ਚ ਬੈਂਸ, ਅਸੀਂ ਮੰਮੀ ਕੋਈ ਗੱਲ ਨਹੀਂ ਭਰ ਦੂੰਗੀ ਮੈਂ, ਭਰਨਾ ਕੀ, ਸਾਨੂੰ ਤਾਂ ਸੜਕ 'ਤੇ ਲਿਆ ਤਾ। ਫੇਰ ਮੇਰਾ ਬੇਟੇ ਨੂੰ ਜਦੋਂ ਉਹਨੇ ਅਲੱਗ ਕਰਤਾ, ਸੜਕ 'ਤੇ ਇਹਨੂੰ ਲਿਆਤਾ, ਸਮਾਨ ਕੱਢਤਾ, ਇਹ 3 ਦਿਨ ਸੜਕ 'ਤੇ ਰੁਲਦਾ ਰਿਹਾ। ਸਾਨੂੰ ਪਤਾ ਉਹ ਦਿਨ ਅਸੀਂ ਕਿਵੇਂ ਕੱਢੇ। ਰਾਤਾਂ ਨੂੰ ਸਾਰੀ ਰਾਤ ਫੋਨ ਚੱਲਦਾ ਸੀ। ਸਾਡੇ ਪਿੰਡ ਦੇ ਮੁੰਡੇ ਸੀਗੇ ਢੁੱਡੀ ਕਹਿੰਦੇ, ਉਹਨਾਂ ਨੇ ਕਿਤੇ ਇਹਨੂੰ ਦੇਖ ਲਿਆ, ਉਹਨਾਂ ਨੇ ਸਾਡੇ ਘਰ ਦਾ ਨੰਬਰ ਲਿਆ ਗਾਂਹ ਦੀ ਗਾਂਹ, ਕਿਉਂਕਿ ਬਹੁਤ ਜ਼ਿਆਦਾ ਨੇ ਉੱਥੇ ਹੁਣ ਸਾਰੇ ਪਿੰਡਾਂ ਦੇ। ਕਹਿੰਦੇ ਆਂਟੀ ਤੁਸੀਂ ਉਹਨੂੰ ਬੁਲਾ ਲਓ, ਉਹਦੀ ਹਾਲਾਤ ਮਾੜੀ ਆ, ਜਿਹੜਾ ਗੋਲਡੀ ਸੰਦੀਪ ਇੱਥੇ ਸੀ ਉਹ ਸੰਦੀਪ ਹੈ ਨਹੀਂ ਇੱਥੇ।
ਅਸੀਂ ਕਹਿਣਾ ਚੱਲ ਕੋਈ ਦੇਖਦੇ ਆ। ਇਹਨੇ ਹੌਲੀ ਹੌਲੀ ਟਾਈਮ ਕੱਢਦੇ ਕੱਢਦੇ ਨੇ ਜਾਣੀ ਧੱਕੇ ਨਾਲ ਸਾਲ ਕੁ ਕੱਢ ਲਿਆ। ਉੱਥੇ ਬ੍ਰਿਜ ਤੇ ਗਿਆ ਸੁਸਾਈਡ ਕਰਨਾ। ਇਹਨੇ ਫੇਰ ਸੋਚਣਾ ਵੀ ਮੇਰੇ ਪੇਰੈਂਟਸ ਦੇ ਇੰਨਾ ਕਰਜ਼ਾ, ਚਲੋ ਮੈਂ ਇਹ ਕੁਛ ਕਿਉਂ ਕਰਨਾ। ਵੀ ਜਾਣੀ ਇਹਦੇ ਹਾਲਾਤ ਜਿੰਨੇ ਵੀ ਮਾੜੇ ਕਹਿ ਦਈਏ ਓਨੇ ਹੀ ਸੀ। ਅਸੀਂ ਇੱਧਰ ਤੜਫਦੇ ਸੀ, ਉੱਧਰ ਹਾਲ। ਫਿਰ ਜਦੋਂ ਐਂਡ 'ਚ ਹੋਇਆ, ਸਾਨੂੰ ਮੰਗਵਾਉਣਾ ਪਿਆ ਵੀ ਅਸੀਂ ਪੈਸਾ ਤਾਂ ਜਿਹੜਾ ਗਿਆ ਸੀ ਉਹਦੇ ਬੱਚੇ ਨੂੰ ਵੀ ਨਾ ਗਵਾ ਲਈਏ। ਉਹ ਤਾਂ ਜਿਵੇਂ ਐਸਾ ਕਰਦੀ ਆ, ਰੋਟੀ ਇਹਨੂੰ ਨਹੀਂ ਸੀ ਪੁੱਛਦੀ, ਕੁਛ ਵੀ ਸਾਰਾ ਕੁਛ ਹੀ ਪੁੱਛਣੋਂ ਹਟ ਗਈ ਸੀ। ਉੱਥੇ ਜਦੋਂ ਇਹ ਗਿਆ, 10 ਦਿਨਾਂ ਬਾਅਦ ਹੀ ਇਹਦੇ ਪੇਰੈਂਟਸ ਦੀ ਮਗਰੋਂ ਸਾਨੂੰ ਆਹ ਬੂਟ ਭੇਜਦੇ, ਫੋਟੋਆਂ ਭੇਜਣ ਲੱਗੇ, ਸਾਨੂੰ ਐ ਭੇਜਦੇ। ਜਦੋਂ ਇਹ ਇੱਥੇ ਸੀ, ਅਸੀਂ ਕਹਿਣਾ ਦਿਆਪ੍ਰੀਤ ਕੋਈ ਨਾ, ਤੂੰ ਪਿਛਲਾ ਕਾਹਤੇ ਫਿਕਰ ਕਰਦੀ ਐ, ਸਾਡੇ ਤਾਂ ਵੀਜ਼ੇ ਲੱਗੇ ਹੀ ਹੋਏ ਨੇ, ਤੇਰੇ ਪੇਰੈਂਟਸ ਦੇ ਹੀ ਲਵਾਉਣੇ ਆ, ਕੋਈ ਨਾ ਜਗ੍ਹਾ ਵੀ ਬਣਾਵਾਂਗੇ, ਤੇਰੀ ਮਾਂ ਦੀ ਬਿਮਾਰੀ ਆ ਨਾ, ਅਸੀਂ ਪੈਸੇ ਦਿਆ ਕਰਾਂਗੇ, ਤੂੰ ਕਿਉਂ ਟੈਨਸ਼ਨ ਲੈਂਦੀ ਆ। ਵੀ ਸਾਨੂੰ ਇਹ ਨਹੀਂ ਸੀ ਵੀ ਉਹ ਅਲੱਗ ਫੈਮਿਲੀ, ਸਾਨੂੰ ਇਹ ਸੀ ਵੀ ਸਾਡੀ ਆਪ ਦੀ ਫੈਮਿਲੀ ਆ। ਜਦੋਂ ਕੋਈ ਘਰੇ ਚੀਜ਼ ਲੈ ਕੇ ਆਉਂਦੀ, ਅਸੀਂ ਕਹਿਣਾ ਦਿਆਪ੍ਰੀਤ ਮੰਮੀ ਨੂੰ ਕਹਿ ਲੈ ਕੇ ਨਾ ਕਰ, ਆਪਣੇ ਘਰੇ ਸਾਰਾ ਕੁਛ, ਤੂੰ ਕਦੇ ਨਹੀਂ ਆਪਾਂ ਖਾਂਦੇ ਤਾਂ ਨਹੀਂ ਸਿੱਟਣਾ ਪੈਂਦਾ, ਵੀ ਇਹ ਦਵਾਈ ਲੈਂਦੀ ਆ, ਵੀ ਤੂੰ ਇਹ ਕੁਛ ਉਹਨਾਂ ਨੂੰ ਰੋਕ ਦੇ। ਇਹਦੇ ਡੈਡੀ ਨੇ ਵੀ ਕਹਿਣਾ ਵੀ ਉਹਨੂੰ ਕਹਿ ਕੁੜੀ ਨੂੰ ਵੀ ਲੈ ਕੇ ਨਾ ਆਇਆ ਕਰਨ, ਕਿਉਂ ਲੈ ਕੇ ਆਉਂਦੇ, ਆਪਣੇ ਘਰੇ ਸਾਰਾ ਕੁਛ ਆ। ਅਸੀਂ ਉਹਨਾਂ ਤੋਂ ਕਦੇ ਪੰਜੀ ਨਹੀਂ, ਅਸੀਂ ਦਾਜ ਨਹੀਂ ਲਿਆ, ਕੁਛ ਨਹੀਂ ਲਿਆ। ਫੇਰ ਜਦੋਂ ਇਹ ਮੇਰੇ ਬੇਟੇ ਨੇ ਉੱਧਰ ਇਹਨੂੰ ਫੋਨ ਕੀਤਾ, ਉਹ ਕੰਮ ਤੇ ਸੀ, ਇਹ ਵੀ ਕੰਮ ਤੇ ਸੀਗਾ ਲੱਗਿਆ। ਪਹਿਲੀ ਗੱਲ ਉਹਨੇ ਇਹਨੂੰ ਕੰਮ ਨਹੀਂ ਦਵਾਇਆ, 2.5 ਮਹੀਨੇ ਫਿਰਦਾ ਰਿਹਾ। ਉਹਦੀ ਭੂਆ ਦੀ ਵੀ ਹਾਲਾਂਕਿ ਕੁੜੀ ਨਾਲ ਜਾਂਦੀ ਸੀ, ਉਹਨੂੰ ਵਿਸ਼ਵਾਸ ਨਹੀਂ ਸੀ ਆਉਂਦਾ। ਇਹ ਕੰਮ ਤੇ ਜਾਣ ਲੱਗਿਆ, ਭੂਆ ਦੀ ਕੁੜੀ ਵੀ ਜਾਂਦੀ ਸੀ। ਜਦੋਂ ਉਹ ਵਿੱਚ ਛੁੱਟੀਆਂ ਕਰਨ ਲੱਗੀ, ਉਹਨੂੰ ਤਾਂ ਹਟਾਤਾ। ਇਹਨੇ ਰਾਤ ਨੂੰ ਹੀ ਮੈਸੇਜ ਦੇ ਲੈਣਾ ਵੀ ਮੈਸੇਜ ਆਇਆ, ਮੈਂ ਕੰਮ ਤੇ ਜਾਣਾ, ਮੈਨੂੰ ਡਬਲ ਡਿਊਟੀ ਮਿਲ ਜਾਵੇ। ਚੱਲ ਦੋ ਵਾਰੀ ਇਹਨੇ ਪੈਸੇ ਵੀ ਦਿੱਤੇ। ਜਦੋਂ ਹੌਲੀ ਹੌਲੀ ਉਹਦੇ ਦਿਮਾਗ 'ਚ ਪਤਾ ਨਹੀਂ ਕੀ ਖਾਰ ਸੀ, ਇਹਨੇ ਕਿਰਾਏ ਵਾਸਤੇ ਬੈੱਡ ਤੇ ਪੈਸੇ ਰੱਖਿਆ ਵੀ ਦਿਆਪ੍ਰੀਤ ਉੱਥੇ ਪੈਸੇ ਪਏ ਨੇ, ਤੂੰ ਕਿਰਾਇਆ ਦੇ ਦੀ ਰੈਂਟ। ਇਹਨੇ ਚੱਕੇ ਨਹੀਂ, ਕਿਉਂਕਿ ਉਹਦੇ ਦਿਲ 'ਚ ਸੀ, ਇਹਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਕੀ ਕੁਛ ਹੋ ਰਿਹਾ। ਫਿਰ ਜਦੋਂ <clears throat> 2 ਮਹੀਨੇ ਹੋ ਗਏ, ਇਹਨੇ ਫੋਨ ਕੀਤਾ, ਜਦੋਂ ਅਲੱਗ ਰਹਿਣ ਲੱਗੀ, ਦੂਰ ਉਹਨਾਂ ਨੇ ਘਰਦਿਆਂ ਨੇ ਅੱਡ ਕਰਤਾ, ਬਹੁਤ ਮੰਦੇ ਹਾਲ ਹੋਏ। ਇਹ ਕਹਿੰਦਾ ਵੀ ਤੂੰ ਅਲੱਗ ਵਾਲੇ ਰੂਮ 'ਚ ਰਹਿ ਲਾ, ਤੂੰ ਭਾਵੇਂ ਮੈਨੂੰ 6 ਮਹੀਨੇ ਨਾ ਬੁਲਾਈ, ਵੀ ਇੱਥੇ ਰਹਿ, ਜਾਣਾ ਨਹੀਂ ਕਿਤੇ। ਉਹ ਨਹੀਂ ਮੰਨੀ। ਇਹਦਾ ਸਮਾਨ ਜਦੋਂ ਸਿੱਟਿਆ, ਹੁਣ ਇੱਕਦਮ ਤਾਂ ਉੱਥੇ ਤੁਹਾਨੂੰ ਪਤਾ ਕਮਰੇ ਮਿਲਦੇ ਹੀ ਨਹੀਂ, ਕਿੰਨੇ ਹਾਲਾਤ। ਗੁਰਦੁਆਰੇ ਰਹਿ ਕੇ ਨੇ ਰੋਟੀ ਖਾ ਕੇ ਟਾਈਮ ਪਾਸ ਕੱਢਿਆ। ਮਹਾਰਾਜ ਹੀ ਸਿਰ ਤੇ ਹੱਥ ਰੱਖਦਾ, ਮਹਾਰਾਜ ਨੇ ਹੀ ਕੰਮ ਬਣਾਇਆ ਸੀ, ਮਹਾਰਾਜ ਨੇ ਹੀ ਉਹਨੂੰ ਦੇਖਣਾ। ਜਦੋਂ ਅਸੀਂ ਸਾਰੀ ਦਿਹਾੜੀ ਗੁਰਦੁਆਰਾ ਸਾਹਿਬ ਰਹਿੰਦੇ, ਸੇਵਾ ਕਰਦੇ, ਅਸੀਂ ਉਹ ਤੋਂ ਹੀ ਸਾਰਾ ਕੁਝ ਫੜ ਲਿਆ ਸੀ। ਚਲੋ ਉਹ ਫਲਦੀ ਸਾਨੂੰ ਵੀ ਸੇਵਾ ਹਜੇ ਮਿਲੂਗੀ, ਮਹਾਰਾਜ ਕੁਛ ਦੇਰ ਕਰ ਦਿੰਦਾ, ਅੰਧੇਰ ਨਹੀਂ ਹੁੰਦਾ, ਪਰ ਉਹਨੂੰ ਵੀ ਉਹਦੀ ਸੁਣਵਾਈ ਉਹ ਸਾਰਾ ਕੁਝ ਮਿਲੂਗਾ। ਜਦੋਂ ਇਹਨੇ ਉਹਨੂੰ ਫੋਨ ਕੀਤਾ, ਪ੍ਰੀਤ, ਉਹਦਾ ਨਾਂ ਸਾਡਾ ਛੋਟਾ ਪ੍ਰੀਤ ਰੱਖਿਆ ਸੀ, ਪ੍ਰੀਤ ਤੂੰ ਘਰ ਨੂੰ ਆ ਜਾ ਹੁਣ, ਕੋਈ ਨਾ ਠੰਡੀ ਹੋ ਜਾ। ਇਹਨੂੰ ਇੰਨਾ ਫੋਨ ਤੇ ਬੋਲੀ, ਬਹੁਤ ਜ਼ਿਆਦਾ ਬੋਲੀ, ਹਾਲਾਂਕਿ ਇਹਨੇ ਕੁਛ ਕਿਹਾ ਨਹੀਂ ਸੀ। ਫੇਰ ਉਹਨੇ ਇਹਦੇ ਮਗਰ ਪੁਲਿਸ ਭੇਜਤੀ।
ਜਦੋਂ ਪੁਲਿਸ ਭੇਜੀ, ਉਹ ਕਹਿੰਦੇ ਵੀ ਤੂੰ ਇਹਨੂੰ ਫੋਨ ਨਹੀਂ ਕਰਨਾ, ਨਾ ਇਹਦੇ ਫੈਮਿਲੀ ਨੂੰ, ਕਿਉਂਕਿ ਉਹਦੀ ਫੈਮਿਲੀ ਹਜੇ ਸਹੁਰੇ ਨਹੀਂ ਸੀ, ਇਹਦਾ ਕਿਹੜਾ ਤਲਾਕ ਹੋ ਗਿਆ ਸੀਗਾ। ਇਹਨੇ ਜਦੋਂ ਪੁਲਿਸ ਭੇਜੀ, ਉਹ ਕਹਿੰਦਾ ਕੋਈ ਗੱਲ ਨਹੀਂ। ਇਹੋ ਜੀ ਫਿਰ ਮੈਂ ਜਨਾਨੀ ਤੋਂ ਕੀ ਲੈਣਾ ਜਿਹੜੇ ਮੈਨੂੰ ਫੋਨ ਕਰਦੇ ਪੁਲਿਸ ਭੇਜਦੀ ਆ। ਇਹਨੇ ਇਹ ਗੱਲ ਕਹੀ। ਚਲੋ ਅਸੀਂ ਤਾਂ ਫਿਰ ਉਹਦੇ ਮਾਪਿਆਂ ਨੂੰ ਕੀ ਕਰਨਾ ਸੀ ਕੰਟੈਕਟ। ਫਿਰ ਬਾਅਦ ਚ ਕਹਿਣਗੇ ਸਾਡੀ ਤਾਂ ਇਹਦੇ ਮਾਂ-ਬਾਪ ਨਾਲ ਕੋਈ ਗੱਲ ਨਹੀਂ। ਜਦ ਸਾਡੇ ਨਾਲ ਨਹੀਂ, ਤੁਸੀਂ ਸਾਡੇ ਨਾਲ ਤਾਂ ਕੰਟੈਕਟ ਰੱਖੋ, ਬੱਚਿਆਂ ਨੂੰ ਸਮਝਾਓ। ਮਾੜੀ ਮੋਟੀ ਜੇ ਇੰਡੀਆ 'ਚ ਹੁੰਦੀ ਇੰਨੀਆਂ ਜੇ ਗੱਲਾਂ, ਮਾੜੀ ਮੋਟੀ ਬੱਚੇ ਗੁੱਸੇ ਗਜ਼ੀਲੇ ਹੁੰਦੇ, ਫੇਰ ਕਿਹੜਾ ਆਪਾਂ ਕੁੜੀ ਨੂੰ ਲੈ ਜਾਂਦੇ ਆ। ਇਹ ਕੈਨੇਡਾ ਵਾ, ਇਹ ਕੈਨੇਡਾ ਦੀ ਕਰਕੇ ਤਾਂ ਹੀ ਕਹਿੰਦੇ ਨੇ ਵੀ ਅਸੀਂ ਛੱਡ ਦਈਏ, ਸਾਡੀ ਕੁੜੀ ਤਾਂ ਕੈਨੇਡਾ ਬੈਠੀ ਡਾਲਰ ਆਉਂਦੇ ਆ। ਉਹਨਾਂ ਨੇ ਮੁੰਡੇ ਤੋਂ ਕੀ ਲੈਣਾ, ਉਹਨਾਂ ਤਾਂ ਮੁੰਡੇ ਬਥੇਰੇ ਹੋਰ ਲੱਭ ਜਾਣਗੇ। ਫੇਰ ਇੱਥੇ ਹੁਣ ਮੁੰਡਾ ਇੱਥੇ ਆ ਗਿਆ ਸੰਦੀਪ, ਹੁਣ ਤਲਾਕ ਦੇ ਪੇਪਰ ਭੇਜ ਰਹੀ ਆ ਵੀ ਮੈਂ ਛੇਤੀ ਦੂਜਾ ਵਿਆਹ ਕਰਾਵਾਂ, ਵੀ ਇਹਦਾ ਤਲਾਕ ਮੈਂ ਇਹ ਤੋਂ ਲੈ ਲਵਾਂ, ਵੀ ਸਾਰਾ ਮੈਂ ਕੁਛ ਕਰ ਲਵਾਂ। ਇਹ ਸਾਡੀ ਕਹਾਣੀ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹ ਤਾਂ ਜਿਹੜੇ ਸਾਡੇ ਖਰਚ ਹੋਏ ਨੇ ਹੋਏ ਨੇ, ਹੁਣ ਜਿਹੜੇ ਅਸੀਂ ਸਰਕਾਰੇ ਦੁਆਰੇ ਫਿਰਦੇ ਆ, ਸਾਡੇ ਇੰਨਾ ਖਰਚਾ ਭਰਦੇ, ਅਸੀਂ ਕਿੱਥੋਂ ਭਰੀਏ? ਸਾਡੇ ਕੋਲੇ ਕੁਛ ਨਹੀਂ। ਅਸੀਂ ਤਾਂ ਉਹਦੇ ਤੇ ਲਾਤਾ ਸਾਰੇ, ਉਹਦੇ ਤੇ ਡੋਲ ਤੇ ਸਾਰੀ ਜਿੰਨੀ ਕਮਾਈ ਕੀਤੀ ਸੀ ਇਹਦੇ ਡੈਡੀ ਦੀ ਬਾਹਰੋਂ, ਗੋਲਡ ਵਗੈਰਾ, ਬੈਂਕ ਦੇ ਲੋਨ, ਅਸੀਂ ਕਿੱਥੋਂ ਕਿਸ਼ਤਾਂ ਭਰੀਏ? ਉਹ ਤਾਂ ਕਮਾ ਕੇ ਪਿੱਛੇ ਭੇਜੀ ਜਾਂਦੀ ਆ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ ਬੇਟੇ ਦੀ ਜ਼ਿੰਦਗੀ ਅਸੀਂ ਇੱਥੇ ਬਚਾ ਲਈ। ਸਾਨੂੰ ਹਜੇ ਵੀ ਅਸੀਂ ਇਹਨੂੰ ਕੱਲਾ ਨਹੀਂ ਭੇਜਦੇ ਕਿਤੇ। ਅਸੀਂ ਇਹਦੇ ਸਾਨੂੰ ਉਹਨਾਂ ਤੋਂ, ਮੈਂ ਨਹੀਂ ਕਹਿ ਸਕਦੀ, ਮੇਰੇ ਬੱਚੇ ਨੂੰ ਉਹਨਾਂ ਤੋਂ ਖਤਰਾ ਵੀ ਆ, ਸਾਨੂੰ ਉਹਨਾਂ ਤੋਂ ਖਤਰਾ ਵਾ ਬਸ।
ਖਤਰਾ ਹੈਗਾ। ਪਹਿਲਾਂ ਨਾ ਮੇਰਾ ਰਿਸ਼ਤਾ ਹੋਇਆ, ਠੀਕ ਹੈ ਨਾ? ਜਦੋਂ ਰਿਸ਼ਤਾ ਹੋਇਆ, ਇਹਦੇ ਬੈਂਡ ਆ ਗਏ 6 ਬੈਂਡ। ਇਹ ਤਾਂ ਬਾਹਲੇ ਟੱਪਣ ਲੱਗ ਗਏ ਬਈ ਪਤਾ ਨਹੀਂ ਕੀ ਹੋ ਗਿਆ। ਪੀਆਰ ਲੈ ਲਈ ਕੈਨੇਡਾ ਦੀ ਤੇ ਸਾਡੇ ਘਰ ਦੇ ਪੰਚਾਇਤ 'ਚ ਗਏ ਉੱਥੇ, ਤੇ ਜਿਹੜੇ ਪੈਸੇ ਦਿੱਤੇ ਸੀ ਆਪਾਂ ਆਈਲੈਟ ਦੇ, ਉਹ ਮੋੜ ਤੇ, ਠੀਕ ਹੈ ਨਾ? ਮੇਰੀ ਕਿਤੇ ਹੋਰ ਗੱਲ ਚੱਲ ਪਈ ਰਿਸ਼ਤੇ ਦੀ, ਤੇ ਇਹਨੇ 1.5 ਮਹੀਨੇ ਬਾਅਦ ਮੈਨੂੰ ਫੋਨ ਲਾਇਆ, ਤੇ 1.5 ਮਹੀਨੇ ਬਾਅਦ ਫੋਨ ਲਾਇਆ, ਕਹਿੰਦੀ ਵੀ ਗੋਲਡੀ ਮੈਂ ਤੇਰੇ ਨਾਲ ਵਿਆਹ ਕਰਾਉਣਾ ਤੇ ਵੀ ਤੇਰੇ ਬਿਨਾਂ ਮੈਂ ਬਚ ਨਹੀਂ ਸਕਦੀ। ਮੈਂ ਕਿਹਾ ਵੀ ਮੇਰੇ ਮਾਂ ਪਿਓ ਨਾਲ ਗੱਲ ਕਰ, ਮੈਂ ਵੱਡਾ ਨਹੀਂ ਗਾ, ਮੇਰੇ ਮਾਂ ਪਿਓ ਜੋ ਕੁਛ ਆ ਮੇਰੇ ਮਾਂ ਪਿਓ ਆ, ਠੀਕ ਹੈ ਨਾ? ਇਹਨੇ ਮੇਰੇ ਨਾਨਕੇ ਫੋਨ ਕੀਤਾ, ਮੇਰੇ ਨਾਨੀ ਨਾਨਿਆਂ ਨੂੰ, ਮੇਰੀਆਂ ਮਾਮੀਆਂ ਨੂੰ ਕੀਤਾ, ਮੇਰੇ ਘਰਦਿਆਂ ਨੂੰ। ਫਿਰ ਮੈਂ ਕਿਹਾ, ਮੇਰੇ ਘਰ ਦੇ ਕਹਿੰਦੇ ਵੀ ਆਪਾਂ ਨਹੀਂ ਜਾਣਾ, ਉਹਦੇ ਮਾਂ ਪਿਓ ਆਉਣ। ਉਹਦੇ ਮਾਂ ਪਿਓ ਨਹੀਂ ਆਏ, ਉਹਦੇ ਚਾਚਾ ਚਾਚੀ, ਤਾਇਆ ਤਾਈ, ਇਹ ਬੰਦੇ ਆ ਕੇ ਜੋ ਕੁਛ ਹੋ ਗਿਆ ਪਿੱਛੇ ਆਪਾਂ ਛੱਡ ਦਈਏ, ਵੀ ਆਪਾਂ ਅੱਗੇ ਵਧੀਏ, ਵੀ ਰਿਸ਼ਤਾ ਤੋਰੀਏ। ਇੱਧਰੋਂ ਮੇਰੇ ਮਾਮਾ ਜੀ ਵਿਚੋਲਾ ਬਣ ਗਏ, ਉੱਧਰ ਉਹਦੇ ਚਾਚੇ ਚਾਚੀ ਵਿਚੋਲਾ ਬਣ ਗਏ। ਜਦੋਂ ਚਾਚਾ ਚਾਚੀ ਬਣ ਗਏ, ਚਲੋ ਜੀ ਸਾਡਾ ਵਿਆਹ ਰੱਖਤਾ, ਠੀਕ ਹੈ ਨਾ ਜੀ? ਜਦੋਂ ਵਿਆਹ ਰੱਖਤਾ ਤੇ ਜਾਣੀ ਕਿ ਅਸੀਂ ਆਈਲੈਟਸ ਕਰਾਇਆ 4 ਵਾਰੀ, ਚੌਥੀ ਵਾਰੀ ਉਹਦੇ ਬੈਂਡ ਆਇਆ। ਜਿਹੜੇ ਪੰਜਵੀਂ ਵਾਰੀ ਸੀ ਉਹ ਵਿਆਹ ਤੋਂ ਪਹਿਲਾਂ ਸੀ, ਮੈਨੂੰ ਕੱਲੀ ਕੱਲੀ ਚੀਜ਼ ਪਤਾ। ਤੇ ਫਿਰ 2 ਰਿਫਿਊਜ਼ਲਾਂ ਲੁਧਿਆਣੇ ਤੋਂ ਆਈਆਂ, ਇੱਕ ਜਗਰਾਉਂ ਤੋਂ ਆਈ, 2 ਮੋਗਿਓਂ ਆਈਆਂ ਤੇ ਕੈਨੇਡਾ ਤੋਂ ਵੀਜ਼ਾ ਆਇਆ ਵੀਰੇ। ਜਦੋਂ ਵੀ ਮੈਂ ਇੱਧਰ ਰਿਹਾ, ਇਹ ਮੈਨੂੰ ਜਾ ਕੇ ਪਰੇਸ਼ਾਨ ਕਰਨ ਲੱਗ ਗਈ। ਮੈਂ ਇਹਦੇ ਮਾਂ ਪਿਓ ਨੂੰ ਦੱਸਿਆ ਤੇ ਉਹ ਸਾਡੇ ਘਰੇ ਆਏ ਢੁੱਡੀ ਕੇ, ਕਹਿੰਦਾ ਜੇ ਮੇਰੀ ਕੁੜੀ ਬਦਲ ਜੂ ਜੇ ਬਦਲ ਜੂਗੀ। ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਵੀ ਆਹ ਗੱਲਾਂ ਗਾ। ਫਿਰ ਦੂਜੀ ਵਾਰੀ ਫੇਰ ਬੁਲਾਇਆ ਇਹਨੂੰ।
ਤੁਹਾਨੂੰ ਬੁਲਾਉਣ ਤੋਂ ਪਹਿਲਾਂ ਕੋਈ ਗੱਲਬਾਤ ਹੋਈ ਸੀ ਤੁਹਾਡੀ ਵੀ ਮੈਂ ਤੁਹਾਨੂੰ ਬੁਲਾਉਂਦੀ ਨਹੀਂ? ਇਹ ਕੁੜੀ ਨੇ ਗੱਲ ਇਹ ਕਹੀ ਸੀਗੀ?
ਨਹੀਂ ਵੀਰੇ, ਐ ਨਹੀਂ, ਜਾਣੀ ਕਿ ਮੇਰੇ ਨਾਲ ਚੱਜ ਨਾਲ ਗੱਲ ਹੀ ਨਹੀਂ ਕਰਦੀ ਸੀ।